ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ।
ਮੈਂ ਦੋ ਗਲਾਸ ਨੇ।
ਲੈ ਮੈਂ ਗੱਲਾਂ ਕਰਦੀ ਨੇ, ਮੈਨੂੰ ਚਾਹ ਲਿਆ ਕੇ ਦੇ ਦਿਓ ਘੁੱਟ। ਤੇ ਜਿਹੜਾ ਟਾਈਮ ਹੈ ਮਾਰਨਿੰਗ ਦਾ ਜੀ, ਬਹੁਤ ਹੀ ਗਰਮੀ ਹੈ, ਭੱਜ ਭੱਜ ਕੇ ਕੰਮ ਕੀਤੇ ਨੇਗੇ। ਤੇ ਆਪਣੇ ਬੱਚੇ ਹੁਣ ਉੱਠੇ ਨੇ, ਇੱਕ ਬੱਚਾ ਆਪਣੇ ਵਗ ਗਿਆ, ਇੱਕ ਆ ਗਿਆ, ਪ੍ਰਭਲੀਨ ਵਗ ਗਈ। ਤੇ ਉਦੋਂ ਇਹਨੂੰ ਟਿਊਸ਼ਨ ਤੇ ਛੁੱਟੀਆਂ ਸੀਗੀਆਂ, ਛੁੱਟੀਆਂ ਨਹੀਂ ਸੀ ਹੈਗੀਆਂ, ਨਹੀਂ ਹੋਰ ਵੀ ਲੈ ਆਉਂਦੀ ਪ੍ਰਭਲੀਨ। ਤੂੰ ਆ ਜਾਂਦੀ ਉਰੋਂ ਜਦੋਂ ਪ੍ਰਭਲੀਨ ਆਈ ਹੋਈ ਸੀ ਹੁੰਦੀ ਗਿੰਨੀ?
ਕਦੋਂ ਆਈ ਸੀ ਉਹ?
ਉਹ ਆਈ ਸੀ
ਇੱਕ ਤੇ
ਇੱਕ ਤਰੀਕ ਨੂੰ।
ਇੱਕ ਤਰੀਕ ਨੂੰ ਆਈ ਸੀ ਉਹ।
ਵੋਟਾਂ ਪਈਆਂ ਜਿੱਦੇ ਉਹਦੇ ਆਈ।
ਉਦੋਂ ਫਿਰ ਮੈਂ ਟਿਊਸ਼ਨ ਲੱਗ, ਮੈਂ ਟਿਊਸ਼ਨ ਦਸ ਦੀ ਸੱਤ ਦਾ ਪਹਿਲਾਂ ਸੀ, ਅਠਾਈ
ਉਦੋਂ ਬਾਅਦ ਤੁਹਾਡੇ ਸੱਤ ਵੀ ਪਈ ਆ ਪਰ ਹਨਾ, ਸੱਤ ਤਾਂ ਸਾਡੇ ਅਠਾਈ ਤਰੀਕ ਨੂੰ।
ਸੱਤ ਪੈਂਦੀ ਸਤਾਈ ਅਠਾਈ ਨੂੰ ਸੀ।
ਅਠਾਈ ਨੂੰ।
ਇਹਦੀ ਮਾਂ ਉਹੀ ਸਾਨੂੰ ਲਾਂਭੇ ਦੇਈ ਜਾਂਦੀ ਹੈ, ਸਾਡੇ ਅੱਜ ਆਹ ਕੰਮ ਹੈ, ਸਾਡੇ ਅੱਜ ਆਹ ਕੰਮ ਹੈ। ਹੁਣ ਅਸੀਂ ਧੱਕੇ ਨਾਲ ਲਿਆਂਦੀ ਹੈ ਗੁਰਲੀਨ ਵਿਚਾਰੀ। ਮਨਵੀਰ ਰਹੀ ਗਈ ਹਜੇ, ਮਨਵੀਰ ਦੀ ਵਾਰੀ ਆਊਗੀ ਫੇਰ, ਉੱਪਰਲੀ ਸੱਤ ਪਏਗੀ ਜਦੋਂ ਇਹਨੂੰ ਅਸੀਂ ਫਿਰ ਛੱਡ ਆਵਾਂਗੇ, ਮਨਵੀਰ ਨੂੰ ਲਿਆਵਾਂਗੇ। ਤਾਂ ਇਹਦੀ ਮੰਮੀ ਕਹਿੰਦੀ ਹੈ ਆਉਣ ਨੂੰ, ਕਹਿੰਦੀ ਅਸੀਂ ਲਿਆਵਾਂਗੇ, ਪਰ ਜਿਵੇਂ ਮੈਨੂੰ ਲੱਗਦਾ ਨਹੀਂ ਹੈਗਾ। ਸਾਡੇ ਪਾਪਾ ਜੀ ਦਾ ਆਪਰੇਸ਼ਨ ਕਰਾਏ ਨੂੰ ਮਹੀਨਾ ਹੋ ਗਿਆ। ਹਾਂ ਅੱਜ ਆਉਣੇ ਆ, ਹਾਂ ਅਸੀਂ ਸਵੇਰ ਆਉਣੇ ਆਗੇ, ਐਂ ਕਹਿ ਦਿੰਦੇ ਨੇਗੇ। ਪਤਾ ਹੀ ਹੈ ਜਦੋਂ ਘਰੇ ਇੰਨਾ ਕੰਮ ਆ ਹਨਾ ਜੀ, ਮਿਸਤਰੀ ਲੱਗਿਆ ਹੋਇਆਗਾ, ਨਹੀਂ ਨਹੀਂ ਆਇਆ ਜਾਂਦਾ। ਜਦੋਂ ਵੀ ਫੋਨ ਕਰ ਲਈ ਕਹਿੰਦੇ ਸੀ ਫੁੱਫੜ ਦਾ ਪਤਾ ਲੈਣਾ ਆਉਣਾ ਹੈਗਾ। ਤੇ ਜੇ ਆਇਆ ਗਿਆ ਤਾਂ ਆ ਜਾਣਗੇ, ਲੈ ਜਾਣਗੇ, ਨਹੀਂ ਅਸੀਂ ਫਿਰ ਛੱਡ ਆਵਾਂਗੇ। ਜੀ ਸਕੂਲ ਕੈ ਤਰੀਕ ਨੂੰ ਲੱਗੂ?
ਇੱਕ।
ਇੱਕ ਮੌਜਾਂ ਨਾਲ ਫਿਰ, ਹਜੇ ਤਾਂ ਅੱਠ ਦਸ ਦਿਨ ਪਏ ਨੇਗੇ। ਤੇ ਉਹੀ ਲਾਂਭੇ ਦੇਈ ਜਾਂਦੀ ਸਾਨੂੰ, ਤੋਰਦੀ ਆਪ ਨਹੀਂ, ਕਹਿੰਦੀ ਮੈਨੂੰ ਕੰਮ ਦਾ ਔਖਾ ਹੋ ਗਿਆ। ਕੰਮ ਵੀ ਵਾਲਾ ਜੀ ਇਹਨਾਂ ਦੇ, ਕਿਉਂ ਬੁਟੀਕ ਦਾ ਹੋ ਗਿਆ, ਖੇਤੀ ਦਾ ਹੋ ਗਿਆ, ਵਿੱਚ ਹੀ ਮੱਝਾਂ ਦਾ ਹੋ ਗਿਆ, ਮਿਸਤਰੀ ਲੱਗਿਆ ਹੋਇਆ, ਆਪਦੇ ਵਰਗਾ ਹੀ ਹੁੰਦਾ ਜਦੋਂ ਖੇਤ। ਹੁਣ ਸਾਡੇ ਜੀਰੀ ਲਾ ਦਿੱਤੀ, ਭੂਤ ਨਹੀਂ ਭੁੱਲੀ ਪਈ ਸੀ ਸਾਡੀ। ਮੇਰੇ ਕੰਨ 'ਚ ਪਤਾ ਨਹੀਂ ਕੀ ਪੈ ਗਿਆ। ਮੇਰੀ ਚਾਹ ਗੁਰਮਨ ਸੁਖਮਨ।
ਉਹ ਪੀ ਠੰਡੀ ਹੋ ਜੂ।
ਅਸੀਂ ਹੁਣ ਸਾਰਾ ਕੰਮ ਕਰ ਲਿਆ, ਸਾਡੀਆਂ ਬੀਬੀਆਂ ਭੈਣਾਂ ਹੁਣ ਉੱਠੀਆਂ ਨੇ ਅੱਜ। ਤੇ
ਨਹਾ ਲਓ ਪੁੱਤ ਬਾਰੀ ਨਾਲ, ਮੈਂ ਲਾਉਣੀ ਰੋਟੀ ਫਿਰ।
ਬੂੰਦੀ ਬਾਂਦੀ ਪਾਈ ਪਈ ਆ, ਨੂਣ ਮਿਰਚ ਪਾਇਆ ਪਿਆ, ਜੇ ਗੰਢਾ ਚੀਰ ਕੇ ਪਾਉਣਾ ਦਹੀਂ ਚ ਪਾ ਲਿਓ।
ਮੈਂ ਉਹ ਵੀ ਪਾ ਦੂੰ, ਨਹਾਇਆ ਹੁਣ। ਮੈਂ ਹਜੇ ਦੋ ਮਿੰਟ ਬੈਠੀ।
ਹੈਂ ਪੋਚੇ ਲਾਉਣਗੇ ਅੱਜ ਤਾਂ ਹਜੇ ਦੋ ਭੈਣਾਂ ਤਾਂ ਉੱਪਰ ਸਫਾਈ ਰਹਿੰਦੀ ਆ ਕਰਨ ਵਾਲੀ।
ਲਾਓਗੇ ਪੋਚੇ?
ਹੋਰ
ਇੱਕ ਨਹਾ ਲਓ, ਇੱਕ ਕਰ ਲਓ।
ਅੱਜ ਵੀ ਲਾਉਣੇ ਆ?
ਮੈਂ ਹਾਂ, ਇਹ ਤੇ ਜਿਹੜਾ ਰੋਜ਼ ਦਾ ਕੰਮ ਆ ਉਹ ਤਾਂ ਰੋਜ਼ ਕਰਨਾ ਹੀ ਕਰਨਾ ਪੁੱਤ। ਇਹ ਨਾ ਪੁੱਛਿਆ ਕਰੋ ਵੀ ਅੱਜ ਪੋਚੇ ਲਾਉਣੇ ਨੇ, ਇਹ ਤਾਂ ਹੁਣ ਰੋਜ਼ ਦਾ ਕੰਮ ਆ, ਇਹ ਤਾਂ ਰੋਜ਼ ਕਰਨਾ ਹੀ ਪੈਣਾ। ਆਪਦਾ ਕੰਮ ਆਪਾਂ ਕਿਹੜਾ ਕਿਸੇ ਦਾ ਕਰਦੇ ਆ, ਆਪਦਾ ਕੰਮ ਆ।
ਤੇ ਮੈਂ ਮੱਝਾਂ ਨਮਾਉਣੀ, ਤੁਸੀਂ ਪੋਚੇ ਲਾ ਕੇ ਨਹਾ ਲਓ।
ਹੋ ਜੋ ਸਟਾਰਟ। ਮੈਂ ਥੋੜੀ ਦਹੀਂ ਦੇ ਗੰਢੇ ਗੁੰਡੇ ਪਾਣੀ ਪਾਉਣਾ ਕੁਛ।
ਉਹ ਤਾਂ ਥੋੜੀ ਜਿਹੀ ਬੂੰਦੀ ਜੀ ਪਈ ਤੀ, ਮੈਂ ਉਹ ਪਾਤੀ, ਗੰਢਾ ਪਾਉਣ ਪਾ ਲਓ।
ਗੰਢਾ ਤਾਂ ਫਿਰ ਨਾ ਪਾਓ, ਫਿਰ ਜੇ ਬੂੰਦੀ ਹੈਗੀ।
ਬੂੰਦੀ ਥੋੜੀ ਜਿਹੀ ਚਾਰ ਕੁ ਦਾਣੇ ਤੇ ਉਹ ਮੈਂ ਪਾਤੀ, ਮੰਗਾਉਣ ਵਾਲੇ ਬੂੰਦੀ ਦਾ ਪਾਟ ਉਹ ਤੇ ਰੌਲਾ ਪਾਉਣ ਲੱਗ।
ਬੂੰਦੀ ਵੀ ਸੜੀ ਜਿਹੀ ਤਾਂ ਹੈਗੀ ਆ ਇਹ ਭੁਜੀਏ ਵਰਗੀ।
ਇਹ ਚ ਮੁੱਕ ਗਈ ਬਸ, ਹੋਰ ਮੰਗਾਵਾਂਗੇ ਆਪਾਂ ਪੈਕਟ।
ਵਧੀਆ ਨੀ ਹੈਗੀ।
ਲਾ ਦੇ ਪੁੱਤ ਪੋਚੇ ਸੁਨੇਹਾ।
ਲਾਉਣੇ ਆ।
ਮੈਂ ਕਿਹਾ ਤੁਸੀਂ ਰਾਤ ਮਿਰਚ ਜ਼ਿਆਦੇ ਕਹਿੰਦੀਆਂ ਸੀ ਫਲੀਆਂ ਦੀ ਸਬਜ਼ੀ 'ਚ, ਬੂੰਦੀ ਬਣ ਜੂ ਫਿਰ ਖਾ ਲਿਓ।
ਪਾਉਣਾ ਗੰਢਾ ਤਾਂ ਮੈਂ ਅੱਧਾ ਕੁ ਚੀਰ ਕੇ ਪਾ ਦਿੰਦੀ।
ਪਾ ਦਿੰਦੇ ਸੀ ਆਪੇ ਪਾ ਦਿੰਦੇ।
ਕੀ ਪਾ ਹੁਣ ਝਾੜੂ ਲੱਗਿਆ ਪਿਆ, ਪੋਚੇ ਬਾਲਟੀ ਚੱਕ ਲਓ, ਫਿਰ ਨਹਾ ਕੇ ਰੋਟੀ ਖਾ ਲਿਓ। ਇਸ ਤਰ੍ਹਾਂ ਕੰਮ ਕਰ ਬਸ ਰਹਿ ਗਏ। ਅੱਗੇ ਇਹਨਾਂ ਨੂੰ ਦਸ ਜੁਲਾਈ ਨੂੰ ਸਕੂਲ ਲੱਗਦਾ, ਨੌ ਨੂੰ ਜਾਂ ਦਸ ਨੂੰ। ਐਤਕੀ ਛੁੱਟੀਆਂ ਗੇਤੀਆਂ ਹੋ ਗਈਆਂ, ਐਤਕੀ ਇੱਕ ਜੁਲਾਈ ਨੂੰ ਲੱਗ ਜੂਗਾ। ਅੱਗੇ ਸਾਨੂੰ ਚਾਰ ਚੂਰ ਪਾਉਣ ਨੂੰ ਵਧੀਆ ਮਦਦ ਦਿੰਦੀਆਂ ਸੀਗੀਆਂ, ਹੁਣ ਤਾਂ ਕੱਲਿਆਂ ਨਹੀਂ ਬਰਾਜਣਾ, ਪਤਾ ਨਹੀਂ ਦੇਖੀ ਜਾਊ ਕੀ ਬਣੂਗਾ।
ਕੁਛ ਨਹੀਂ ਹੁੰਦਾ ਆਪਾਂ ਨੂੰ, ਚੱਲਣ ਦੇ ਮੈਨੂੰ।
ਹੁੰਦਾ ਤੇ ਨਹੀਂ ਆਏ ਜਿਹਾ ਹੋ ਜਾਣਾ ਪਹਿਲਾਂ ਹਨਾ ਵੀ ਉਹ ਕਰ ਲਈਏ।
ਨਹੀਂ ਤੇ ਚਾਰ ਵਜੇ ਤਾਂ ਲੱਗ ਜਾਂਦੀ ਸਕੂਲ ਪੁੱਤ, ਸਤਾਰਾਂ
ਹੈਂ?
ਕਿਉਂ ਲੱਗਦਾ ਸੀ?
ਅਠਾਰਾਂ ਤਰੀਕ ਨੂੰ ਪਊ
ਨਹੀਂ ਬੀਬੀ,
ਨਹੀਂ ਲੱਗਦਾ।
ਹੈ।
ਪਰ ਤਾਂ ਹੈਗੀਆਂ ਤੇ ਚਾਰ ਵੇਲੇ ਨੂੰ।
ਹੂੰ ਪਰ ਤੇਰੀ ਮਾਮੀ ਗਈ ਤੇਈ ਜੁਲਾਈ ਨੂੰ, ਆਪਾਂ ਇੱਕੀ ਨੂੰ ਪਾ ਕੇ ਹਟਿਆ।
ਹਾਂ,
ਉਹਦੇ ਮੈਂ ਜਾਰ ਪਵਾ ਕੇ ਫੇਰ ਗਈਆਂ ਉੱਥੇ, ਉਹ ਦੂਏ ਦਿਨ ਚੜੀ ਆ ਫਿਰ। ਬਾਈ ਨੂੰ ਅਸੀਂ ਮੁੜੇ ਆਈਆਂ।
ਪਰ ਆਪਣਾ ਗੇਤ ਗੇਤ ਪਸੇਤਾ ਹੋ ਗਿਆ ਸੀ, ਪਰ
ਉੱਨੀ ਨੂੰ ਉੱਨੀ ਨੂੰ ਪੈ ਗਿਆ ਸੀ ਦੋਨੇ ਘਰਾਂ ਦਾ।
ਪਰ ਪਸੇਤਾ ਹੋ ਗਿਆ।
ਉੱਨੀ ਨੂੰ ਗਈਆਂ, ਮੈਂ ਵੀਹ ਨੂੰ ਆ ਰਹਿ ਕੇ ਇੱਕੀ ਨੂੰ ਅਸੀਂ ਮੁੜ ਆਈਆਂ।
ਸਾਲ ਹੋ ਜੂ ਮਾਮੀ ਨੂੰ ਬਾਹਰੇ ਗਈ ਨੂੰ।
ਹੋਰ ਆ ਤੇਈ ਤਰੀਕ ਨੂੰ ਸਾਲ ਹੋ ਜੂ।
ਬਿੰਦ ਚ ਦੇਣਾ ਜਾਂਦਾ ਨੂੰ ਕੀ ਲੱਗਦਾ,
ਉਹ ਮਿੱਟੀ ਪਾਈ ਜਾਂਦੀ ਜਦੋਂ ਮੈਂ ਗਈਆਂ ਤੇ ਢਾਈ ਵਾਲੀ ਤੇ।
ਬਿੰਦ ਚ ਕੀ ਲੱਗਦਾ ਦੇਣਾ ਜਾਂਦਾ ਹਨਾ।
ਹੂੰ।
ਬੁਆਈ ਗੁਰਲੀਨ ਉਹਨੂੰ ਆਪਣੀ ਮਨਵੀਰ ਨੂੰ ਹਨਾ, ਅੱਜ ਮਹੀਨਾ ਹੋ ਗਿਆ, ਦੋ ਹੋ ਗਏ, ਤਿੰਨ ਹੋ ਗਏ, ਸਾਲ ਹੋ ਗਏ।
ਸਿੰਦੇ ਨੂੰ ਡੇਢ ਸਾਲ ਹੋ ਗਿਆ ਮਿੰਟ 'ਚ ਹੀ।
ਹੋਰ ਡੇਢ ਸਾਲ ਖਿੰਦੇ ਨੂੰ ਹੋ ਗਿਆ।
ਮੈਂ ਕਿਹਾ ਵੀ ਕੀ ਕਰਦਾ?
ਮਨਵੀਰ ਆ ਗੁਰਲੀਨ ਕੇਰਾ ਤੇ ਜੀ ਨਹੀਂ ਲੱਗਣਾ ਹਨਾ। ਹੋਰ ਕੀ।
ਕਹਿੰਦਾ ਮੇਰੇ ਦਾਦੇ ਨੂੰ ਗੋਰੀ ਲਿਆ ਕੇ ਦੋ ਕੱਲ। ਕਹਿੰਦਾ, ਮੈਂ ਕਿਹਾ ਲਿਆ ਦੀ ਪੁੱਤ, ਗੋਡੇ ਗੂਡਿਆਂ ਦੀ ਮਾਲਸ਼ ਕਰ ਦਿਆ ਕਰੋ।
ਗੋਰੀ ਲਿਆ ਦੀ ਕਹੇ ਕਾਲੀ ਲਿਆ ਦੀ, ਕੋਈ ਲਿਆ ਦੀ, ਲਿਆ ਦੀ, ਗੋਰੀ ਲਿਆ ਦੀ।
ਹਾਂ। ਇੱਧਰ ਨਹੀਂ ਕਹਿੰਦਾ ਬੁੜਿਆਂ ਨੂੰ ਆਉਣ ਦਿੰਦੇ ਹੈਗੇ। ਮੈਂ ਕਿਹਾ ਅਸੀਂ ਕਿਹੜਾ ਤੇਰੇ ਕੋਲੇ ਆਉਣੇ ਆ ਬੁੜੇ। ਇੱਧਰ ਕਹਿੰਦਾ ਮੈਂ ਗੋਰੇ ਵਾਧੂ ਨੇ ਬੁੜੇ, ਬੁੜੀਆਂ ਗੋਰੀਆਂ, ਮੈਂ ਦਾਦੇ ਨੂੰ ਲਿਆ ਕੇ ਦੇ, ਇੱਕ ਦਾਦੀ ਲਿਆਉ ਗੋਰੀ। ਮੈਂ ਕਿਹਾ ਲੈ ਆਈ ਪੁੱਤ। ਕਹਿੰਦਾ ਠੀਕ ਹੈ।
ਦਾਦੀ ਤਾਂ ਕਹੇ ਕੋਈ ਕੋਈ ਨੀ ਲੋਟ ਆਉਣੀ, ਬੁੜੀ ਹੋ ਗਈ ਫਿਰ ਉਹਨੂੰ ਗੋਰੀ ਨੂੰ ਕੌਣ ਸਾਂਭੂਗਾ।
ਆਪੀ ਸਾਂਭੂ ਜਿਹੜਾ ਕਹਿੰਦਾ, ਜਿਹੜਾ ਲਿਆਊਗਾ ਉਹ ਸਾਂਭੂ।
ਹਾਂ ਨਾ ਫਿਰ ਪਾਪਾ ਵੀ ਤੈਨੂੰ ਤਾਂ ਉਹਨੂੰ ਤਾਂ ਪੰਜਾਬੀ ਚ ਗਾਲਾਂ ਕੱਢਿਆ ਕੋਈ ਸਮਝ ਵੀ ਨਹੀਂ ਆਉਣੀ, ਤੈਨੂੰ ਤਾਂ ਸਮਝ ਆ ਜਾਂਦੀ ਹੈ।
ਉਹਨੇ ਤਾਂ ਕਹਿੰਦਾ ਫਿਰ ਉਹਨੇ ਕਿਹੜਾ ਰੁੱਸਣਾ, ਉਹਨੇ ਕਿਹੜਾ ਗੁੱਸਾ ਕਰਨਾ।
ਹੈਂ? ਉਹਨੂੰ ਕਿਹੜਾ ਗਾਲਾਂ ਦੀ ਸਮਝ ਆਊ ਜਦੋਂ ਸਾਰੇ ਡੋਲੂ ਡੂਲੂ ਬਾਲਟੀਆਂ ਬੂਲਟੀਆਂ ਇਕੱਠੀਆਂ ਕਰਤੀਆਂ।
ਨਾ ਉਹਨੂੰ ਉਹਦੀ ਆਉਣੀ ਨਾ ਉਹਨੂੰ ਉਹਦੀ ਆਉਣੀ।
ਲੋ ਜੀ, ਜਿਹੜਾ ਟਾਈਮ ਹੈ ਦੁਪਹਿਰ ਦਾ ਹੋ ਗਿਆ ਤੇ ਜਿਹੜਾ ਟਾਈਮ ਹੈ ਦੁਪਹਿਰ ਦਾ ਹੋ ਗਿਆ, ਆਪਾਂ ਬਣਾਵਾਂਗੇ ਜੀ ਅੱਜ ਨਮਕੀਨ ਚੌਲ। ਤੇ ਬੱਚਿਆਂ ਨੇ ਪਹਿਲਾਂ ਮਿਲਕ ਬਦਾਮ ਪੀਤਾ ਗਾ ਤੇ ਹੁਣ ਕਹਿੰਦੇ ਭੁੱਖ ਲੱਗੀ, ਡੇਢ ਵੱਜ ਗਿਆ। ਤੇ ਹੁਣ ਨਾ ਮੈਂ ਚੌਲ ਬਣਾਏ ਨੇ, ਹੁਣ ਪਿਆਜ਼ ਚੀਰ ਕੇ ਤੜਕਾ ਲਾਉਣੀ ਆ ਤੇ ਫਿਰ ਚੌਲ ਬਣਾਵਾਂਗੇ। ਤੇ ਬਾਕੀ ਚੌਲ ਹਨਾ ਭੈਣਾਂ ਕਹਿ ਰਹੇ ਨੇ ਸਾਥੋਂ ਜੁੜ ਜਾਂਦੇ ਨੇ। ਦੇਖੋ ਭੈਣੋ ਹਨਾ ਵੀ ਜਦੋਂ ਵੀ ਤੁਸੀਂ ਚੌਲ ਵੀ ਨਮਕੀਨ ਬਣਾਉਣੇ ਹੋਣ ਤਾਂ ਵੀ ਝਾਰ ਲਿਆ ਕਰੋ। ਜਿਹੜੇ ਬਰੀਕ ਚੌਲ ਹੁੰਦੇ ਨੇ ਆਪਣੇ ਘਰ ਦੀ ਕੜਾਹੀ ਟੁੱਟ ਜੀ ਹੁੰਦੀ ਆ, ਝਾਰਨੇ ਨਾਲ ਝਾਰਨੀ ਨਾਲ ਉਹ ਨਿਕਲ ਜਾਂਦੀ ਆ। ਉਹ ਨਿਕਲ ਕੇ ਨਾ ਫਿਰ ਸਾਬਤ ਸਾਬਤ ਰਹਿ ਜਾਂਦੇ ਨੇ, ਫਿਰ ਨਹੀਂ ਉਹ ਘੁਲਦੇ ਹੈਗੇ। ਤੇ ਸਾਬਤ ਚੌਲ ਰਹਿ ਜਾਂਦਾ ਉਹਦੇ ਵਿੱਚ, ਉਹ ਘੁਲਦਾ ਨਹੀਂ। ਜਿਹੜੀ ਉਹ ਟੁੱਟ ਜੀ ਹੁੰਦੀ ਉਹਦੀ ਖੀਰ ਵਧੀਆ ਬਣ ਜਾਂਦੀ ਹੈਗੀ, ਛੇਤੀ ਘੁਲ ਜਾ ਰਲ ਜਾਂਦੀ ਹੈਗੀ। ਮੈਂ ਤਾਂ ਇਸ ਤਰ੍ਹਾਂ ਹੀ ਕਰਦੀ ਹੁੰਦੀ ਆਂਗੀ, ਪਰ ਅੱਜ ਮੈਂ ਬਣਾਉਂਗੀ ਮੁੱਲ ਦੇ ਚੌਲ ਹੀ ਬਣਾਉਂਗੀ ਅੱਜ ਮੈਂ। ਪਏ ਵੀ ਨੇ ਘਰ ਦੇ। ਤੇ ਇਹਦਾ ਤੜਕਾ ਭੁੱਜਦਾ ਹੈਗਾ ਤੇ ਤੜਕਾ ਭੁੰਨ ਕੇ ਆਪਾਂ ਅੱਗੇ ਮੈਂ ਪਿੱਸ ਕੱਢ ਕੇ ਤੜਕਾ ਲਾਉਂਦੀ ਹੁੰਦੀ, ਜਾਣੀ ਕਿ ਚੌਲ ਉਬਾਲ ਕੇ। ਅੱਜ ਮੈਂ ਦੂਸਰੇ ਲੋਟ ਹੀ ਬਣਾਉਂਗੀ। ਕੱਲਾ ਪਿਆਜ਼ ਪਸੰਦ ਕਰਦੇ ਨੇ, ਹੋਰ ਕੁਛ ਵਿੱਚ ਪਸੰਦ ਨਹੀਂ ਕਰਦੇ। ਬਸ ਥੋੜ੍ਹੀ ਜਿਹੀ ਕਾਲੀ ਮਿਰਚ ਪਾ ਦਾਂਗੇ। ਪਿਆਜ਼ ਬਾਹਲਾ ਨਹੀਂ ਭੁੰਨਦੇ, ਪਹਿਲਾਂ ਜੀਰਾ ਭੁੰਨ ਲਿਆ ਦੇਸੀ ਘਿਓ ਦੇ ਵਿੱਚ ਤੇ ਉਦੋਂ ਬਾਅਦ ਦੇ ਵਿੱਚ ਪਿਆਜ਼ ਪਾ ਕੇ ਬਸ ਹਲਕਾ ਜਿਹਾ ਬਰਾਊਨ ਜਿਹਾ ਕਰ ਲਿਆ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਆਪਣੇ ਚੌਲ। ਬਸ ਇੰਨੇ ਕੁ ਪਾਣੀ 'ਚ ਹੀ ਪੱਕ ਜਾਣਗੇ। ਇੱਕ ਕੌਲਾ ਚੌਲਾਂ ਦਾ ਸੀਗਾ ਤੇ ਇੱਕ ਕੌਲਾ ਪਾਣੀ ਦਾ ਹੋ ਗਿਆ। ਤੇ ਇਹਦੇ ਵਿੱਚ ਆਪਾਂ ਜ਼ਿਆਦੇ ਨਹੀਂ ਹਲਿਆਉਂਦੇ, ਜਦੋਂ ਥੋੜ੍ਹਾ ਬਹੁਤਾ ਪਾਣੀ ਪਿਆ ਪਾ ਲਾਂਗੇ, ਅੱਬਲ ਤਾਂ ਲੋੜ ਨਹੀਂ ਹੈਗੀ। ਇਹਦੇ ਵਿੱਚ ਆਪਾਂ ਹੋਰ ਕੁਛ ਨਹੀਂ ਪਾਉਂਦੇ, ਥੋੜ੍ਹੀ ਜਿਹੀ ਪਾਵਾਂ ਪਾਵਾਂਗੇ ਆਪਾਂ ਕਾਲੀ ਮਿਰਚ ਪੀਸੀ ਹੋਈ, ਕਿਉਂਕਿ ਬਾਇਓ ਜੀ ਹੁੰਦੀ ਆ ਕਹਿੰਦੇ ਹੁੰਦੇ ਚੌਲਾਂ 'ਚ ਹੈ ਨਾ। ਬਸ ਇੱਕ ਨੂਣ ਪਾਵਾਂਗੇ, ਹੋਰ ਕੁਛ ਨਹੀਂ ਪਾਉਂਦੇ ਹੈਗੇ। ਹਰੀ ਮਿਰਚ ਨਾ ਸਾਡੀ ਤੇਜ਼ ਵਾਲੀ ਹੈ, ਕੌੜੀ ਵਾਲੀ ਹੈ। ਕੱਲ੍ਹ ਮੈਂ ਸਬਜ਼ੀ 'ਚ ਦੋ ਤਿੰਨ ਪਾਈਆਂ ਤੇ ਕਹਿੰਦੇ ਮਿਰਚ ਵਾਲੀ ਹੋ ਗਈ, ਦੋ ਤਿੰਨ ਕੀ ਪਾਈਆਂ। ਹਰੀ ਮਿਰਚ ਮੈਂ ਤਾਂ ਨਹੀਂ ਪਾਈ, ਮੈਂ ਕਿਹਾ ਮੂੰਹ ਮੱਚਦਾ ਹੈਗਾ ਹਰੀ ਮਿਰਚ ਨਾਲ ਜਵਾਕਾਂ ਦਾ। ਦਹੀਂ ਨਾਲ ਖਾਣੇ ਹੋਣਗੇ ਦਹੀਂ ਨਾਲ ਖਾ ਲੈਣਗੇ, ਊਂ ਖਾਣੇ ਹੋਣਗੇ ਊਂ ਖਾ ਲੈਣਗੇ, ਜਿਵੇਂ ਮਰਜ਼ੀ ਖਾ ਲੈਣ। ਲੋ ਜੀ, ਆਪਣੇ ਚੌਲ ਨੇ ਜਿਹੜੇ ਬਣ ਕੇ ਦੇਖੋ ਜਮਾਂ ਨਹੀਂ ਭੁਰੇ ਹੈਗੇ, ਕਲੇ ਕਲੇ ਬਣ ਗਏ, ਇਹ ਪੱਕ ਗਏ। ਆਪਾਂ ਕਰ ਦੇਣਾ ਗੈਸ ਬੰਦ। ਇੱਧਰ ਆਪਣੀ ਬਣ ਗਈ ਹੈ ਚਾਹ। ਚਾਹ ਨੂੰ ਆਜੂ ਬਾਹਲੀ, ਚੌਲ ਬੱਚਿਆਂ ਦੇ ਪਾ ਲੈਂਦੇ ਆਂਗੇ, ਠੰਡੇ ਹੋ ਜਾਣਗੇ ਫੇਰ ਬੋਲ ਮਾਰੂ। ਗੁਰਲੀਨ ਕਹਿੰਦੀ ਮੇਰਾ ਵੀ ਲੱਗ ਗਿਆ ਜੀ ਮਾਸੀ, ਹੁਣ ਤਾਂ ਮੈਂ ਕਹਿੰਦੀ ਜੀ ਲੱਗ ਗਿਆ ਮੇਰਾ। ਮੈਂ ਕਿਹਾ ਚੰਗਾ ਭਾਈ, ਇੱਕ ਦਿਨ ਤੈਨੂੰ ਰਾਜੀ ਮਿਲਾ ਲਿਆਵਾਂਗੇ ਨੇੜੇ, ਸੁਖਮਨ ਹੋਰੀਆਂ ਵਗ ਜਾਣਗੇ ਤਿੰਨੇ ਭੈਣਾਂ ਸਕੂਟਰੀ ਤੇ।
ਨੀਤੂ ਹੋਰਿਆਂ ਨੂੰ ਆ ਜਾਂਦੇ, ਅਮਨਜੀਤ ਨੂੰ ਰਾਤ ਉੱਥੇ ਗਏ ਹੋਏ ਸੀਨੀ ਵਾਲ। ਤਿੰਨਾਂ ਕੁੜੀਆਂ ਦੇ ਹੋ ਗਏ, ਮਾਤਾ ਸ੍ਰੀ ਦੇ ਹੋ ਗਏ। ਚਾਹ ਪਾ ਦਾਂਗੇ, ਉਹ ਢੱਕ ਦਾਂਗੇ। ਚਾਹ ਜੱਗ ਚ ਫੁੱਲਾਂ ਦੇ ਆ ਮਾਤਾ ਦੇ ਫੁੱਲਾਂ ਦਾ, ਜਿਹੜੀ ਸਾਡੀ ਬੇਬੇ ਮੁਸਕ ਵੀ ਉਹਨਾਂ ਨੇ ਲਿਆ ਕੇ ਦਿੱਤਾ। ਤੂੰ ਪਾਏਗੀ ਗੁਰਮਨ ਦਹੀਂ ਲੈਣੀ ਆ ਵੀ ਤੈਂ ਦਹੀਂ?
ਨਾ ਤਾਂ ਨਹੀਂ ਪਾਉਂਦੀ ਹਰੀ ਵਾਲੀ, ਕੋਈ ਬਚ ਜਾਣ ਦੀ ਗੱਲ ਆ ਵੀ ਖਾ ਲਾ ਹਿੰਦੀ ਵਾਲੀ। ਇਹਨਾਂ ਨੇ ਪਾਉਣੀ ਪਾ ਲੈਣੀ।
ਲੋ ਜੀ, ਅੱਜ ਅਸੀਂ ਸੌਂ ਕੇ ਉੱਠ ਕੇ ਸਿਰ ਵਾਹੁੰਦੇ ਆ, ਚੌਲ ਖਾ ਕੇ ਬਾਹਾਂਗੇ ਵਾਹਾਂ ਹੁਣ ਸਿੰਚਾ ਸਿਰ। ਇਹ ਬੈਠੀਆਂ ਰਹੀਆਂ ਟੀਵੀ ਮੂਹਰੇ ਟਿਕੀਆਂ ਬੈਠੀਆਂ ਰਹੀਆਂ, ਮੈਂ ਕਿਹਾ ਚੱਲ ਬੈਠੀਆਂ ਰਹਿਣ ਦੇ, ਜੋ ਚਾਹ ਪਾਣੀ ਪੀਤਾ ਉਦੋਂ ਬਾਅਦ ਨੂੰ ਸਿਰ ਨਹਾ ਤੇ ਲਈਆਂ ਸਵੇਰੇ, ਸਿਰ ਰਹਿ ਗਏ ਇਹਨਾਂ ਦੇ। ਇਹ ਬਾਹ ਤਾਂ ਲੈਂਦੀਆਂ ਨੇ, ਇਹ ਨਾ ਢਿੱਲੀਆਂ ਜਿਹੀਆਂ ਗੁੱਤਾਂ ਕਰ ਲੈਂਦੀਆਂ ਨੇ, ਉਹ ਫਿਰ ਅਕਲ ਕਰਨੀ ਜਿਹੀ ਆਉਂਦੀ ਆ ਮੁੰਡਾ ਢਿੱਲੀ ਜਿਹੀ ਗੁੱਤ ਦੀ। ਪਸੰਦ ਆ ਮੇਰੀ ਗੁੱਤ ਕਰੀ ਹੋਈ ਗੁਰਲੀਨ?
ਹਾਂਜੀ।
ਤੇ ਤੇਰੀ ਥੋੜੀ ਢਿੱਲੀ ਤਾਂ ਐ ਤਾਂ ਨਹੀਂ ਕਹਿੰਦੀ ਮਾਸੀ ਨੇ ਵਾਲ ਕਰਤੇ, ਦੁਖਦੇ ਤਾਂ ਨਹੀਂ ਵਾਲ ਤੇਰੇ?
ਨਾ, ਐ ਨਹੀਂ ਲੱਗਦੀ।
ਅੱਛਾ, ਅੱਜ ਤੋਂ ਬਾਅਦ ਤੂੰ ਨੰਬਰ ਲਾ ਲਈ ਆਪਦਾ ਗੁਰਮਨ, ਤੇਰਾ ਬਾਹੂ ਸਿਰ। ਕੱਖਾਂ ਦਾ ਅੱਜ ਨਵੇੜਿਆ ਹੋਇਆ ਮੇਰੇ ਮੈਸਾਂ ਵੀ ਅੰਦਰਲੇ ਸਾਈਡ 'ਚ ਹੀ ਨੇ ਅਜੇ। ਚਲੋ ਆ ਜਾ ਬਈ। ਲੋ ਜੀ, ਬਾੜੀ ਚ ਕਰ ਪੱਟ ਤਾਪਾ ਸਾਰਾ ਕੁਛ, ਉੱਥੇ ਸਬਜ਼ੀ ਲੱਗਦੀ ਨਹੀਂ ਤੀ, ਵਾਸਤਾ ਨਹੀਂ ਤੀ। ਆ ਬਤਾਊਆਂ ਨੂੰ ਸਿੱਧਾ ਹੋ ਗਿਆ, ਬਤਾਊਂ ਲੱਗੇ ਪਏ ਨੇ, ਕੱਲ ਨੂੰ ਇੱਥੇ ਆ ਜਾਣਗੇ ਬਤਾਊਂ ਵੀ, ਕਈ ਲੱਗੇ ਪਏ ਨੇ। ਸਰਦਾਰ ਜੀ ਆਏ ਨੇ ਖੇਤੋਂ ਟੋਕਾ ਕਰਨ ਨੇ, ਸਬਜ਼ੀ ਦੇਣ ਆਏ।
ਮੁੰਡੇ ਕਿਹੜੇ ਕਿਹੜੇ ਵਗ ਗਈਆਂ?
ਕੁੜੀਆਂ ਗੁਰਲੀਨ ਤੇ ਤਾਂ ਪੜੀ ਜਾਂਦੀ, ਉਹ ਦੋਨੇ ਵੱਡੀਆਂ ਬਾਗੀਆਂ। ਗਰਮੀ ਆ ਮਾਂ ਵਿਚਾਰੀ ਨਕ ਨਿਆਣੀ ਆਗੀ, ਉਹਨਾਂ ਨੂੰ ਬਾਗੀਆਂ। ਉਹਦਾ ਸਕੂਲ ਦਾ ਕੰਮ ਰਹਿੰਦੀ ਗੁਰਲੀਨ ਦਾ, ਮੈਂ ਕਿਹਾ ਉਹਨੂੰ ਕਰ ਲੈਣ ਦੇ। ਲੋ ਜੀ, ਸਰਦਾਰ ਜੀ ਆਏ ਨੇ ਟੋਕਾ ਕਰਨ, ਕੱਖ ਪਾਉਣੇ ਨੇ ਮੱਝਾਂ ਨੂੰ ਅੰਦਰ, ਅੱਧ ਪਚੱਧ ਪਾਏ ਪਏ ਨੇ, ਚੱਕ ਪਚੱਕ ਜੀ ਕਰਕੇ ਰਹਿੰਦੀ ਹੈ, ਅੰਦਰ ਹੀ ਖੜੀਆਂ ਨੇ ਮੱਝਾਂ।
ਬਾਹਰ ਦੀ ਮਸ਼ੀਨ ਅੰਦਰ ਹੈ, ਟੋਕਾ ਬਾਹਰੇ ਹੁੰਦਾ, ਟੋਕਾ ਬਾਹਰੇ ਹੁੰਦਾ ਮਸ਼ੀਨ ਦਾ। ਦਵਾਈ ਸਿੱਟਦੇ ਸੀ ਖੇਤ ਵਾਲੀ ਅੱਡ ਅੱਡ ਤੇ ਤਾਂ ਪਾਏ ਹੋਏ ਨੇ ਕੱਖਾਂ 'ਚ। ਆਰੇ ਮਾਤਾ ਲੈ ਬੈਠਾ ਨੀ ਵੀ ਦੁਬਾਰੇ ਗੇੜਾ ਲੱਗੂਗਾ।
ਮੈਂ ਬੱਠਲ ਚ ਪਾ ਲਓ ਹੁਣ।
ਇੱਧਰ ਕੱਦੂ, ਕੱਦੂ ਹੀ ਬਾਹਲੇ ਮਹਿੰਗੇ ਹੋ ਗਏ, ਕੀ ਕਰੀਏ, ਸਬਜ਼ੀ ਘਰੇ ਲੱਗਦੀ ਨਹੀਂ ਹੈਗੀ। ਉਹਨੇ ਬਿੱਲ ਲੱਗੇ ਤਾਂ ਬਥੇਰੇ ਤੀ, ਖਰਾਬ ਕਰਤੇ ਲੋ ਨੇ। ਲੋ ਜੀ, ਮੈਂ ਪਾਉਣੀ ਆ ਕੱਖ, ਹੁਣ ਟੋਕਾ ਹੋ ਗਿਆ। ਥੋੜਾ ਹਰਾਣੇ ਦੀ ਦੇਖੀ ਕੱਖ ਹੋਏ ਨੇ ਵਿੱਚ, ਇਹਨਾਂ ਨੂੰ ਪਈ ਰਲਾ ਲਾਂਗੇ ਟੋਕਾ। ਲੋ ਜੀ, ਜਿਹੜਾ ਟਾਈਮ ਹੈਗਾ ਸਾਢੇ ਚਾਰ ਹੋ ਗਏ ਨੇ। ਸਬਜ਼ੀ ਮੈਂ ਧਰ ਕੇ ਆਈ ਆ ਕੱਦੂ ਦੀ, ਬੀਬੀ ਚੀਰ ਗਈ ਸੀ, ਹੁਣ ਉਧਰ ਵਗ ਗਈ, ਕਿਸੇ ਸਹੇਲੀ ਕੋਲ ਗਈ ਆ, ਪਤਾ ਨਹੀਂ ਉਧਰ ਵਗ ਗਈ। ਸਬਜ਼ੀ ਕੱਟ ਗਈ ਸੀ। ਮੈਂ ਕਿਹੜਾ ਮੱਝਾਂ ਨੂੰ ਹਨਾ ਕੱਖ ਪਾਏ ਪਏ ਸੀ, ਬੰਨੇ ਆਈ ਸੀਗੀ। ਤੇ ਹੁਣ ਸਬਜ਼ੀ ਧਰ ਕੇ ਟੈਂਕੀ 'ਚ ਮੋਟਰ ਛੱਡਿਆ, ਕੈਂਪਰ ਭਰਿਆ, ਤੌੜੀ ਭਰਿਆ ਪਾਣੀ ਦੀ, ਕੈਂਪਰ ਭਰ ਕੇ ਬਰਫ਼ ਪਾਇਆ ਈ। ਤੇ ਜੇ ਮੈਂ ਇਸ ਤਰ੍ਹਾਂ ਕਰਦੀ ਹੁੰਦੀ ਹਾਂ, ਜਿਹੜੀ ਵੀ ਰਾਤ ਤੌੜੀ ਭਰੀ ਸੀਗੀ ਉਹ ਸਵੇਰੇ ਕੈਂਪਰ 'ਚ ਉਲਟਾ ਲਈ ਸੀ, ਉਹ 'ਚ ਡੋਂਗਾ ਬਰਫ਼ ਦਾ ਪਾ ਦਿੱਤਾ ਸੀਗਾ। ਜਿਹੜੀ ਸਵੇਰੇ ਤੌੜੀ ਭਰੀ ਸੀ ਹੁਣ ਮੈਂ ਕੈਂਪਰ ਦੇ ਵਿੱਚ ਉਲਟਾ ਉਲਟਾ ਤੀ ਤੇ ਤੌੜੀ ਹੋਰ ਦੁਬਾਰੇ ਭਰਿਆ ਈ, ਕਿਉਂਕਿ ਫਿਰ ਬਰਫ਼ ਜ਼ਰੂਰ ਘੱਟ ਜ਼ਰੂਰਤ ਪੈਂਦੀ ਹੈ ਤੌੜੀ ਵਾਲੇ ਪਾਣੀ 'ਚ। ਗਰਮੀ ਜ਼ਿਆਦਾ ਕਰਕੇ ਫਿਰ ਵੀ ਬਾਹਲਾ ਬਰਫ਼ ਵਾਲਾ ਪਾਣੀ ਪੀਣਾ ਵੀ ਹੈ ਨਾ ਉਹ ਭਖੇ ਹੋਇਆਂ ਨੂੰ ਔਖਾ ਗਾ। ਤੇ ਖੇਤੋਂ ਵੀ ਆ ਜਾਂਦੇ ਨੇ ਕਿ ਬਰਫ਼ ਲੈਣ, ਕਦੇ ਪਾਣੀ ਲੈਣ ਹੈ ਨਾ, ਕਦੇ ਜਦੋਂ ਵੀ ਆਉਂਦੇ ਨੇ ਚਾਹ ਲੈਣ ਆਉਂਦੇ ਨੇ ਹੈ ਨਾ, ਤੇ ਢੋਲੀ ਕੈਂਪਰ ਕਦੇ ਢੋਲੀ ਚੱਕ ਲਿਆਉਂਦੇ ਨੇਗੇ ਪਾਣੀ, ਜਾਂ ਉੱਥੇ ਉਲਟਾ ਲੈਂਦੇ ਨੇ, ਖੇਤ ਕੈਂਪਰ ਰੱਖਿਆ ਹੋਇਆ ਗਾ ਤੇ ਪਾਣੀ ਲਈ। ਤੇ ਸਬਜ਼ੀ ਧਰ ਕੇ ਆਈ ਸੀ, ਸਾਰਾ ਕੰਮ ਨਿਬੇੜਿਆ ਹੀ ਸੀ। ਟੈਂਕੀ 'ਚ ਮੈਂ ਠੰਡਾ ਪਾਣੀ ਪੈ ਜਾਣ ਦੋ, ਕਿ ਸਵੇਰੇ ਮੈਂ ਪਾਉਂਦੀ ਨਹੀਂ ਹੁੰਦੀ ਪਾਣੀ, ਥੋੜ੍ਹਾ ਜਿਹਾ ਹੀ ਪਾਉਣੀ ਹੁੰਦੀ ਆ, ਵੀ ਜਿਵੇਂ ਜਾਣੀ ਕਿ ਜਿਵੇਂ ਭਾਂਡੇ ਭੂੰਡਿਆਂ ਜੋਗਾ ਰੱਖ ਕੇ। ਹੁਣ ਜਦੋਂ ਠੰਡੇ ਪਾਣੀ ਦੀ ਟੈਂਕੀ ਭਰ ਗਈ ਨੇ, ਮੱਝਾਂ ਨਮਾ ਦੂੰਗੀ ਤੇ ਨਾਲੇ ਆਪਾਂ ਨਹਾ ਆਪ ਨਹਾ ਧੋਵਾਂਗੇ ਆਥਣੇ, ਮੱਝਾਂ ਮੁੱਝਾਂ ਸਾਂਭ ਕੇ ਆਪਾਂ ਨਹਾਵਾਂਗੇ ਸਾਰੇ, ਕਿਉਂਕਿ ਠੰਡੇ ਪਾਣੀ ਨਾਲ ਵਧੀਆ ਲੱਗਦਾ, ਫਿਰ ਗਰਮ ਪਾਣੀ ਟੈਂਕੀ ਦਾ ਬਾਹਲਾ ਹੋ ਜਾਂਦਾ ਗਾ। ਤੇ ਸੁਖਮਨ ਹੋਰੀਆਂ ਟਿਊਸ਼ਨ ਤੇ ਗਈਆਂ ਹੋਈਆਂ ਨੇ, ਸਾਢੇ ਚਾਰ ਹੋ ਗਏ, ਸਾਢੇ ਸਵਾ ਕੁ ਪੰਜ ਆ ਜਾਣਗੀਆਂ। ਗੁਰਲੀਨ ਤਾਂ ਵਗ ਗਈ, ਕਹਿੰਦੀ ਮਾਸੀ ਮੇਰਾ ਜੀਅ ਲੱਗਿਆ ਬਾਈ। ਮੈਂ ਕਿਹਾ ਮੈਂ ਤਾਂ ਤੈਨੂੰ ਉਦੋਂ ਦੀ ਕਹਿੰਦੀ ਸੀਗੀ। ਤੇ ਇਹਦੀ ਮੰਮਾ ਰਾਤ ਵਾਲੇ ਬਲੌਗ 'ਚ ਤੁਸੀਂ ਦੇਖਿਆ ਹੋਊ, ਇਹਦੀ ਮੰਮਾ ਦਾ ਤੈਨੂੰ ਛੁੱਟੀਆਂ 'ਚ ਲੈਣ ਨਾ ਆਏ ਬਹੁਤੀਆਂ ਮਾਸੀਆਂ ਵਾਲੀ ਨਹੀਂ, ਆਪ ਤੋਰਦੀ ਨਹੀਂ ਹੈਗੀ, ਕਹਿੰਦੀ ਮੈਨੂੰ ਕੰਮ ਦਾ ਔਖਾ ਹੋ ਜਾਂਦਾ। ਤੇ ਹੁਣ ਮੈਂ ਪਰਸੋਂ ਊਈਂ ਕੁਦਰਤੀ ਫੋਨ ਕਰ ਲਿਆ ਚੌਥੇ ਕਰੀ, ਮੈਂ ਕਿਹਾ ਗੁਰਲੀਨ ਤੈਨੂੰ ਟਿਊਸ਼ਨ ਤੇ ਛੁੱਟੀਆਂ ਹੋ ਗਈਆਂ ਪੁੱਤ, ਅਸੀਂ ਲੈ ਜਾਣੇ ਆਂਗੇ, ਤੂੰ ਆਉਣ ਨੂੰ ਕਹਿੰਦੀ ਸੀ। ਉਹਦੇ ਜਿੱਦੇ ਸੱਤ ਤੇ ਗਏ ਸੀ ਸਾਰੇ ਬੱਚੇ ਤਿਆਰ ਸੀਗੇ ਆਉਣ ਨੂੰ, ਅਸੀਂ ਆਵਾਂਗੇ ਅਸੀਂ ਆਵਾਂਗੇ। ਫਿਰ ਉਹਨਾਂ ਨੂੰ ਹਨਾ ਤੁਹਾਨੂੰ ਪਤਾ ਹੀ ਹੈ ਉਹਨਾਂ ਦੇ ਕੰਮ ਬਹੁਤ ਹੋ ਜਾਂਦੇ ਨੇਗੇ ਕਰਨ ਵਾਲੇ, ਆਪ ਨੂੰ ਵੀ ਪਤਾ ਜਦੋਂ ਮਿਸਤਰੀ ਲੱਗਿਆ ਹੋਇਆ ਘਰੇ, ਬੁਟੀਕ ਦਾ ਕੰਮ ਹੈਗਾ, ਬੁਟੀਕ ਦਾ ਵੀ ਸੁੱਖ ਨਾਲ ਉਹਦਾ ਵਧੀਆ ਚੱਲਦਾ ਭੈਣ ਦਾ ਕੰਮ। ਤੇ ਬਾਕੀ ਹਨਾ ਫਿਰ ਮੈਂ ਚੁੱਪ ਜੇ ਕਰ ਗਈ, ਮੈਂ ਕਿਹਾ ਇਹਨਾਂ ਦੇ ਕੰਮ ਬਾਹਲਾ ਗਾ, ਹੁਣ ਸੱਤ ਪੈ ਕੇ ਹਟੀ ਆ, ਮਿਸਤਰੀ ਲੱਗਿਆ ਹੋਇਆ ਗਾ। ਤੇ ਹੁਣ ਮੈਂ ਚੌਥੇ ਫੋਨ ਕੀਤਾ, ਫਿਰ ਮੈਂ ਕਿਹਾ ਪੁੱਤ ਕੱਲ੍ਹ ਨੂੰ ਤਾਂ ਸਾਥੋਂ ਆਇਆ ਨਹੀਂ ਜਾਣਾ, ਕੱਲ੍ਹ ਨੂੰ ਸਾਡੇ ਬੇਬੇ ਦਾ ਭੋਗ ਹੈਗਾ ਤੇ ਅਸੀਂ ਮੈਂ ਕਿਹਾ ਪਰਸੋਂ ਨੂੰ ਤੈਨੂੰ ਲੈਣ ਜ਼ਰੂਰ ਆਵਾਂਗੇ। ਸਰਦਾਰ ਜੀ ਥੋੜ੍ਹਾ ਜਿਹਾ ਲੇਟ ਹੋ ਗਏ, ਕੁਛ ਤਾਂ ਜੀਰੀ ਲਾਈ ਸੀ, ਉਹ 'ਚ ਦਵਾਈ ਸੁੱਟਣ ਵਾਲੀ ਸੀ, ਕੁਛ ਨਾ ਆਪਣੇ ਸਰਦਾਰ ਜੀ ਬਿਮਾਰ ਹੋ ਜਾਂਦੇ ਨੇ ਕਿ ਪਤਾ ਨਹੀਂ ਕਿਉਂ, ਪੰਜ ਛੇ ਦਿਨ ਹੋ ਗਏ ਹਨਾ, ਦਰਦ ਹੀ ਨਹੀਂ ਹਟਦਾ ਹੈਗਾ। ਦਵਾਈ ਲੈ ਲੈਣੇ ਦਰਦ ਟਿਕ ਜਾਂਦਾ, ਜਦੋਂ ਦਵਾਈ ਦਾ ਨਸ਼ਾ ਢਲ ਜਾਂਦਾ ਫੇਰ ਦਰਦ ਹੋਣ ਲੱਗ ਜਾਂਦਾ। ਇਸ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਏ ਕੱਲ੍ਹ। ਫਿਰ ਆਥਣੇ ਛੇ ਵਜੇ ਲੈ ਕੇ ਆਏ ਨੇਗੇ, ਕਹਿੰਦੇ ਚੱਲ ਮੈਂ ਤੁਰਿਆ ਜਾਂਦਾ ਬਿਠਾ ਲਿਆਉਂਗਾ। ਜਾਣ ਲੱਗਿਆ ਨੇ ਫੋਨ ਕਰਤਾ ਸੀਗਾ ਭਾਈ ਤਿਆਰ ਹੋ ਕੇ ਰਹਿ, ਅਸੀਂ ਉਹਨਾਂ ਲੈ ਕੇ ਮੁੜੋ, ਕਿਉਂਕਿ ਹੁਣ ਕੰਮ ਦੀ ਰੁੱਤ ਹੈਗੀ। ਤੇ ਫਿਰ ਹੁਣ ਆ ਗਈ, ਹੁਣ ਗੁਰਲੀਨ ਬਿਨਾਂ ਉਹਨਾਂ ਦਾ ਸਾਹ ਨੱਕ 'ਚ ਦਮ ਆ ਜੂ। ਗੁਰਲੀਨ ਵੀ ਬਹੁਤ ਕੰਮ ਕਰਦੀ ਹੈਗੀ, ਅੱਜ ਸਵੇਰ ਦੀ ਜਮਾ ਵਿਹਲੀ ਹੈ, ਸਵੇਰੇ ਨਹਾ ਲਈ। ਹੁਣ ਮੈਂ ਦੁਪਹਿਰੇ ਸਿਰ ਬਾਹ ਤਾ, ਮੈਂ ਕਿਹਾ ਚੱਲ ਟੀ ਵੀ ਦੇਖਦੀ ਹਾਂ, ਦੇਖ ਲੈਣ ਦੋ। ਪਹਿਲਾਂ ਸੁਖਮਨ ਹੋਰਾਂ ਨਾਲ ਜਾਣ ਨੂੰ ਕਹਿੰਦੀ ਟਿਊਸ਼ਨ ਤੇ, ਤੇ ਮੈਂ ਕਿਹਾ ਉਹਨਾਂ ਨੂੰ ਤਾਂ ਪੁੱਤ ਸਰਦਾ ਨਹੀਂ ਹੈਗਾ, ਤੂੰ ਕਿਉਂ ਗਰਮੀ 'ਚ ਮਰਦੀ ਆ। ਮੈਂ ਕਿਹਾ ਬੈਠੀ ਰਹੇ ਏਸੀ ਵਾਲੇ 'ਚ ਮੌਜ ਨਾਲ। ਹੁਣ ਸਕੂਲ ਦਾ ਕੰਮ ਕਰਨ ਬਿਠਾਈ ਆ, ਮੈਂ ਕਿਹਾ ਜਿੰਨਾ ਚਿਰ ਉਹ ਨਹੀਂ ਆਉਂਦੀਆਂ ਤੂੰ ਸਕੂਲ ਦਾ ਕੰਮ ਕਰ ਲੈ। ਫਿਰ ਤਿੰਨੇ ਜਣੀਆਂ ਇਕੱਠੀਆਂ ਹੋ ਕੇ ਚੌੜ ਕਰਦੀਆਂ ਨੇ। ਇਹਨਾਂ ਦੀ ਆਪ ਵਿੱਚ ਦੀ ਚਾਰਾਂ ਦੀ, ਮਨਵੀਰ ਹੋਈ, ਗੁਰਲੀਨ ਹੋਈ ਤੇ ਸੁਖਮਨ ਤੇ ਗੁਰਮਨ ਹੋਈਆਂ, ਇਹਨਾਂ ਦੀ ਚਾਰਾਂ ਦੀ ਮੱਤ ਵਧੀਆ ਮਿਲਦੀ ਆ। ਨੀਤੂ ਵੀ ਵਧੀਆ ਵਧੀਆ ਮੱਤ ਮਿਲਾਉਂਦੇ ਥੋੜ੍ਹਾ। ਨੀਤੂ ਨਾ ਐਂ ਕਹਿ ਦਿੰਦੀ ਆ ਵੀ ਮੇਰੇ ਨਾਲ ਖੇਡੋ, ਕਿਉਂਕਿ ਹੁਣ ਇਹ ਇਹਨਾਂ ਦੀ ਉਮਰ ਲੰਘ ਗਈ ਖੇਡਣ ਦੀ। ਜਿਵੇਂ ਹੁਣ ਕਹਿ ਦਿੰਦੀ ਆ ਮੇਰੇ ਨਾਲ ਭੱਜ ਭਜਾਈ ਖੇਡੋ ਜਾਂ ਦਾਈਆਂ ਖੇਡੋ, ਤੇ ਥੋੜ੍ਹਾ ਜਿਹਾ ਨੀਤੂ ਨੂੰ ਐਂ ਲਾਲਚ ਰਹਿੰਦਾ ਖੇਡਣ ਦਾ, ਕਿਉਂ ਉਹ ਸਾਰੇ ਬੱਚਿਆਂ ਨਾਲੋਂ ਛੋਟੀ ਆ ਨੀਤੂ। ਤੇ ਉਹ ਵੀ ਹੁਣ ਬਸ ਇੱਕ ਦੋ ਦਿਨਾਂ ਨੂੰ ਆ ਜਾਣਗੇ, ਨੀਤੂ ਹੋਰ ਵੀ ਗਏ ਹੋਏ ਨੇ ਸੀਨੀ ਵਾਲ। ਤੇ ਦੇਖੋ ਕਹਿੰਦੀ ਸੀ ਭੂਆ ਤੁਹਾਡੇ ਕੋਲ ਸੀਨੀ ਵਾਲ ਤੋਂ ਜਦੋਂ ਮੈਂ ਆ ਗਈ ਇੱਕ ਇੱਕ ਦਿਨ ਲਾ ਕੇ ਜਾਊਂਗੀ। ਤੇ ਬੱਚਿਆਂ ਨੂੰ ਹੁੰਦਾ ਹੀ ਆ ਜੀ ਨਾ, ਮਸਾਂ ਛੁੱਟੀਆਂ ਹੁੰਦੀਆਂ ਨੇ ਸਰਦੀਆਂ ਦੇ ਵਿੱਚ ਤਾਂ ਨਾ, ਉਰੋਂ ਕੁਛ ਪ੍ਰੋਗਰਾਮ ਹੋ ਜਾਂਦੇ ਨੇ ਵੀ ਛੁੱਟੀਆਂ ਦੇ ਵਿੱਚ, ਕੁਛ ਆਪਾਂ ਨੂੰ ਐ ਹੋ ਜਾਂਦਾ ਵੀ ਠੰਡ ਹੈਗੀ, ਆਪਦੇ ਵੀ ਹਫ਼ਤੇ ਦੀਆਂ ਛੁੱਟੀਆਂ ਨੇ, ਵੀ ਕਿੱਥੇ ਧੁੰਦਾ ਧਾਰੀ 'ਚ ਜਾਵਾਂਗੇ, ਵੀ ਆਪਦੇ ਬੱਚਿਆਂ ਨੂੰ ਆਪਦੇ ਕੋਲ ਰੱਖੀਏ ਠੰਡ ਤੋਂ। ਤੇ ਹੁਣ ਤਾਂ ਸਹੂਲਤਾਂ ਜੀ ਘਰ ਘਰ ਨੇ ਹਨਾ। ਅੱਗੇ ਬੱਚੇ ਜਦੋਂ ਛੁੱਟੀਆਂ 'ਚ ਨਾਨਕੀ ਜਾਂਦੇ, ਕਿਉਂਕਿ ਦਾਦੀਆਂ ਉਹੀ ਪੁਰਾਣੇ ਰੀਤੀ ਰਿਵਾਜ ਹੁੰਦੇ, ਆਪਦੀਆਂ ਦੋਹਤੇ ਦੋਹਤੀਆਂ ਨੂੰ ਲਿਆਉਂਦੀਆਂ, ਆਪਣੇ ਪੋਤੇ ਪੋਤੀਆਂ ਨੂੰ ਆਪਦੇ ਤੋਰ ਦਿੰਦੀਆਂ ਹਨਾ, ਵੀ ਝੁੱਗਾ ਚੁੰਨੀ ਲਿਆਉਣਗੇ, ਬਸ ਉਹੀ ਅੱਗੇ ਐਂ ਹੁੰਦਾ, ਹੁਣ ਬੱਚਿਆਂ ਨੂੰ ਕਿਤੇ ਜਾਣ ਦਾ ਹੈ ਨਹੀਂ ਵੀ ਆਪਦੇ ਘਰ ਸਾਰੇ ਘਰੋਂ ਘਰੀ ਸਹੂਲਤਾਂ ਜ਼ਿਆਦੇ ਨੇਗੀਆਂ ਹੈ ਨਾ, ਹਰ ਇੱਕ ਦੇ ਨੇਗੇ, ਚਾਹੇ ਕੋਈ ਗਰੀਬ ਹੈ ਚਾਹੇ ਅਮੀਰ ਹੈ, ਆਪਦੇ ਬੱਚਿਆਂ ਨੂੰ ਹਰ ਇੱਕ ਔਖਾ ਸੌਖਾ ਸਾਰੀ ਸਹੂਲਤ ਦਿੰਦਾ ਹੈਗਾ ਹੈ ਨਾ, ਏ ਸੀ ਦੀ, ਜਿਵੇਂ ਮੋਬਾਇਲ ਦੀ, ਜਿਵੇਂ ਸਾਰਾ ਤਰ੍ਹਾਂ ਦੀ ਹੈ ਨਾ, ਟੀ ਵੀ ਦੀ। ਅਤੇ ਬੱਚੇ ਅੱਗੇ ਐਂ ਹੁੰਦਾ ਵੀ ਨਾਨਕੇ ਘਰ ਟੀ ਵੀ ਹੈਗਾ ਕਿਸੇ ਦੀ ਹੁੰਦਾ ਹੈ ਨਾ, ਟੀ ਵੀ ਦੇਖਣ ਦੇ ਮਾਰੇ ਜਾਂ ਕੋਈ ਚੀਜ਼ ਦੇਖਣ ਦੇ ਮਾਰੇ ਵਗ ਜਾਂਦੇ। ਹੁਣ ਤਾਂ ਸੁੱਖ ਨਾਲ ਘਰ ਘਰ ਵਾਹਿਗੁਰੂ ਦੇ ਰੰਗ ਲੱਗੇ ਹੋਏ ਨੇ ਚੀਜ਼ਾਂ ਦੇ, ਤਾਂ ਕਰਕੇ ਹੈ ਨਾ। ਚੱਲ ਮਸਾਂ ਆਉਂਦੇ ਨੇ, ਹੁਣ ਸਾਲ 'ਤੇ ਗੱਲ ਜਾ ਪਈ ਅਤੇ ਦੇਖੋ ਕਿਵੇਂ ਐਨ ਕਿੰਨੇ ਕੁ ਦਿਨ ਆਹਗਾ ਅੰਨ ਪਾਣੀ ਰਲਿਆ, ਕੀ ਪਤਾ, ਕਹਿੰਦੇ ਤਾਂ ਹੈਗੇ ਨੇ, ਪਰ ਮੈਨੂੰ ਪਤਾ ਉਹਨਾਂ ਦੇ ਧੰਦੇ ਬਹੁਤ ਜ਼ਿਆਦੇ ਨੇਗੇ। ਚੱਲ ਜੇ ਨਾ ਆਏ ਫਿਰ ਸਰਦਾਰ ਜੀ ਤਾਰੇ ਆਉਣਗੇ ਹੈ ਨਾ। ਮੈਨੂੰ ਪਤਾ ਜੀ ਉਹਨਾਂ ਦੇ ਕੰਮ ਵਾਲੇ ਨੇ, ਉੱਪਰਲੀ ਛੱਤ ਵੀ ਪੈਣ ਵਾਲੀ ਹੋਈ ਹੈ, ਅਤੇ ਇਸ ਕਰਕੇ ਜੇ ਟਾਈਮ ਹੋਇਆ ਆ ਜਾਣਗੇ ਨੇ, ਮਿਲ ਜਾਣਗੇ। ਅਤੇ ਰਾਜੀ ਵਾਲੇ ਵੀ ਗੁੱਸੇ ਹੋਏ ਪਏ ਨੇ, ਅਸੀਂ ਤਾਂ ਹਜੇ ਇੱਕ ਦਿਨ ਜਾ ਆਏ ਸੀਗੇ ਅਮਰਤ ਕੋਲ, ਮੈਂ ਤਾਂ ਦੋ ਵਾਰੀ ਜਾ ਆਈ, ਪਰ ਦੋ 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 ਤਿੰਨ ਤਿੰਨ ਘੰਟੇ ਜਾ ਕੇ ਆਈ ਹਾਂ। ਚੱਲ ਹੈ ਨਾ, ਮਾਂ ਪਿਓ ਨੂੰ ਭੈਣ ਭਾਈ ਨੂੰ ਆਏ ਹੋਏ ਨੇ ਵੀ ਸਾਡੀ ਕੁੜੀ ਛੁੱਟੀਆਂ ਘਰ ਆ ਗਈ, ਅਤੇ ਆਉਣਗੇ ਤਾਂ ਉਹ ਹੈਗੇ, ਅਤੇ ਚਾਹੇ ਆਥਣ ਨੂੰ ਮੁੜ ਜਾਣ, ਫਿਰ ਵੀ ਹੁੰਦਾ ਹੀ ਹੈਗਾ ਹੈ ਨਾ ਮਾਂ ਪਿਓ ਨੂੰ ਧੀਆਂ ਪੁੱਤਾਂ ਦਾ। ਅਤੇ ਬਾਕੀ ਹੈ ਨਾ ਕਮੈਂਟ ਕਰਦੇ ਸੀ ਵੀ ਛੁੱਟੀਆਂ 'ਚ ਆਮਣੀ ਨਹੀਂ ਆਈ, ਆਮਣੀ ਕੇ ਲੱਗਿਆ ਹੋਇਆ ਜੀ ਮਿਸਤਰੀ, ਵੀਹ ਪੱਚੀ ਦਿਨ ਹੋ ਗਏ ਮਿਸਤਰੀ ਲੱਗਣ, ਉੱਧਰੋਂ ਛੁੱਟੀਆਂ ਹੋ ਗਈਆਂ, ਉੱਧਰੋਂ ਮਿਸਤਰੀ। ਪਹਿਲਾਂ ਤਾਂ ਪੁੱਛਿਆ ਹੋਇਆ ਸੀ ਮਿਸਤਰੀ, ਹਾਂ ਅੱਜ ਆਊਂ ਸਵੇਰ ਆਊਂ, ਫਿਰ ਹਾੜੀ ਵੱਢਣ ਲੱਗ ਗਏ, ਹਾੜੀ 'ਚ ਲੇਬਰ ਨਹੀਂ ਮਿਲੀ ਹੈਗੀ, ਅਤੇ ਜੇ ਹੁਣ ਮਿਸਤਰੀ ਲੱਗਿਆ ਹੋਇਆ ਗਾ, ਅਤੇ ਮਿਸਤਰੀ ਬਸ ਇੱਕ ਦੋ ਦਿਨ ਰਹੂਗਾ, ਫਿਰ ਹੁਣ ਨਾ ਅਮਨ ਦੀ ਨਣਦ ਆਈ ਹੋਈ ਹੈ, ਫਿਰ ਆਲਾ ਐਂ ਹੋ ਹੋ ਜਾਂਦਾ ਵੀ ਹੈ ਨਾ ਕੁੜੀ ਆਈ ਹੈ ਵੀ ਮੈਂ ਜਾਂਦੀ ਆਂਗੀ, ਇਸ ਕਰਕੇ ਬਸ ਸਾਰੇ ਹੋਆ। ਚਲੋ ਜੀ, ਹੁਣ ਮੇਰੀ ਟੈਂਕੀ ਨਾ ਭਰ ਗਈ ਹੋਵੇ, ਪਰ ਜਮਾਂ ਖਾਲੀ ਸੀ, ਭਰੀ ਤਾਂ ਕਾਹਨੂੰ ਹੋਊਗੀ। ਅਤੇ ਇੰਨੀਆਂ ਗੱਲਾਂ ਤੁਹਾਨੂੰ ਸੁਣਾ ਦਿੱਤੀਆਂ ਨੇਗੀਆਂ, ਅਤੇ ਜੇ ਕੋਈ ਗਲਤੀ ਹੋ ਗਈ ਤਾਂ ਮਾਫੀ ਚਾਹੁੰਦੇ ਆਂਗੇ ਹੈ ਨਾ। ਅਤੇ ਭੈਣ ਦਾ ਲਾਂਭਾ ਸਿਰ ਮੱਥੇ ਹੈਗਾ, ਹੁਣ ਤੁਹਾਨੂੰ ਪਤਾ ਹੀ ਹੈ ਜੀ ਹੈ ਨਾ, ਕੰਮਾਂ ਧੰਦਿਆਂ 'ਚ ਲੰਘਿਆ ਜਾਂਦਾ ਨਹੀਂ। ਹਜੇ ਅਮਰਤ ਕਹਿੰਦੀ ਸੀ, ਕਹਿੰਦੀ ਭੈਣੇ ਆ ਜਾਓ, ਦੇਖ ਦਿਆਂਗੇ, ਇੱਕ ਰਾਤ ਲਾ ਆਵਾਂਗੇ ਅਮਰਤ ਕੋਲੇ, ਸਰਦਾਰ ਜੀ ਛੱਡ ਆਉਣਗੇ ਉੱਧਰੋਂ, ਕਹਿੰਦੀ ਜੱਸੂ ਛੱਡ ਜੂਗਾ। ਚਲੋ ਫਿਰ ਮੈਨੂੰ ਐਂ ਹੋ ਜਾਂਦਾ ਵੀ ਜੱਸੂ ਨਿਆਣਾ ਕਿੱਥੇ ਛੱਡਣ ਆਊ ਹੈ ਨਾ, ਵੀ ਸਿੱਧੀ ਬੱਸ ਨਹੀਂ ਜਾਂਦੀ ਹੈਗੀ ਅਮਰਤ ਕੋਲੇ। ਨਹੀਂ ਚੱਲ ਅਸੀਂ ਮਾਵਾਂ ਧੀਆਂ ਬੱਸ ਚੜ੍ਹ ਕੇ ਚੱਲ ਇੱਕ ਰਾਤ ਲਾ ਆਈਏ। ਅਤੇ ਸਾਰਿਆਂ ਦੇ ਜਾਇਆ ਤੋਂ ਜੀ ਘਰੇ ਨਹੀਂ ਸਰਦਾ, ਤੁਹਾਨੂੰ ਪਤਾ ਹੀ ਆ ਘਰੇ ਬਹੁਤ ਜ਼ਿਆਦਾ ਕੰਮ ਨੇਗੇ, ਅਤੇ ਮੱਝਾਂ ਮੁੱਝਾਂ ਦੇ ਕੰਮ ਹੋ ਜਾਂਦੇ ਨੇ ਹੈ ਨਾ। ਚੱਲ ਜੇ ਨਾ ਮੱਝਾਂ ਹੋਣ ਫਿਰ ਤਾਂ ਆਪਾਂ ਨੂੰ ਐਂ ਹੁੰਦਾ ਚਲੋ ਖੇਤੀ ਦਾ ਦੋ ਦਿਨ ਇਕੱਠਾ ਹੋ ਜਾਂਦਾ, ਦੋ ਬੰਦੇ ਵੱਧ ਪੁੱਸੇ ਜਾਂਦੇ ਨੇ ਬੀੜੀ ਵਾਲੇ ਹੈ ਨਾ, ਚਾਹੇ ਕੋਈ ਹੈਲਪਰ ਪੁੱਸੇ ਜਾਂਦੇ ਨੇ। ਅਤੇ ਜਿਹੜਾ ਮੱਝਾਂ ਦਾ ਉਹ ਤਾਂ ਸਾਰਾ ਦਿਨ ਨਹੀਂ ਨਿਬੜਦਾ ਹੈਗਾ, ਉੱਧਰੋਂ ਦਸ ਗਿਆਰਾਂ ਵੱਜ ਜਾਂਦੇ ਨੇ, ਉੱਧਰੋਂ ਬਸ ਦੋ ਢਾਈ ਵਜੇ ਤੋਂ ਸ਼ੁਰੂ ਹੋ ਜਾਂਦਾ ਕੰਮ। ਅਤੇ ਇਸ ਕਰਕੇ ਨਾ ਬਸ ਜਾਣ ਆਉਣ ਨੂੰ ਵੀ ਤਰਸ ਦਿਆਂਗੇ। ਮੇਰੇ ਵਾਂਗੂ ਤਾਂ ਬਹੁਤ ਭੈਣਾਂ ਤਰਸਦੀਆਂ ਹੋਣਗੀਆਂ ਜਾਣ ਆਉਣ ਨੂੰ। ਮੈਂ ਤਾਂ ਪੇਕੀ ਪੇਕੀ ਕੀ ਭੈਣਾਂ ਕੋਲੇ ਕੀ ਰਾਤ ਕੱਟਣ ਨੂੰ ਵੀ ਤਰਸਦੀ ਹਾਂ।
ਤਰਸੇਵਾ ਜਿਹਾ ਲੱਗਿਆ ਪਿਆ ਵੀ ਤੇ ਮੈਂ ਵੀ ਭੈਣਾਂ ਕੋਲੇ ਰਾਤ ਕੱਟ ਲੂੰਗੀ ਜਾਂ ਪੇਕੀ ਰਾਤ ਕੱਟ ਲੂੰਗੀ, ਘੰਟਾ ਦੋ ਘੰਟਿਆਂ 'ਚ ਹਨਾ ਮੁੜ ਕੇ ਆਉਣਾ ਪੈਂਦਾ ਹੈਗਾ। ਤੇ ਚਲੋ ਜੀ, ਆਪਾਂ ਇੰਨੀਆਂ ਗੱਲਾਂ ਸੁਣਾ ਦਿੱਤੀਆਂ ਨੇ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।